ਪਾਸੇ ਤਾਂ ਜਿੱਥੇ ਪੰਜਾਬ ਸਰਕਾਰ ਪੰਜਾਬ ਨੂੰ ਮੁੜ ਤੋਂ ਖੁਸ਼ਹਾਲ ਸੂਬਾ ਬਣਾਉਣ ਦੇ ਯਤਨ ਕਰ ਰਹੀ ਹੈ, ਉੱਥੇ ਹੀ ਸਰਕਾਰ ਦੇ ਇਹਨਾਂ ਦਾਅਵਿਆਂ ਦੀ ਪੋਲ ਖੋਲ ਰਿਹਾ ਹੈ ਫਗਵਾੜਾ ਤਹਿਸੀਲ ਦਾ ਇਹ ਬਾਥਰੂਮ, ਜੋ ਕਿ ਇੱਥੋਂ ਕੰਮ ਕਰਵਾਉਣ ਆਏ ਲੋਕਾਂ ਲਈ ਸਭ ਤੋਂ ਵੱਡੀ ਪਰੇਸ਼ਾਨੀ ਬਣਿਆ ਹੋਇਆ ਹੈ। ਇਹਨਾਂ ਬਾਥਰੂਮਾਂ ਦੀ ਹਾਲਤ ਇਸ ਕਦਰ ਖਸਤਾ ਹੋ ਚੁੱਕੀ ਹੈ ਕਿ ਲੋਕ ਇਸ ਸਾਈਡ ਵੱਲ ਆਉਣ ਤੋਂ ਵੀ ਕਤਰਾ ਰਹੇ ਨੇ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਤਹਿਸੀਲ ਕੰਪਲੈਕਸ ਵਿਖੇ ਬਣੇ ਬਾਥਰੂਮਾਂ ਦੀ ਪਿਛਲੇ ਕਾਫੀ ਸਮੇਂ ਤੋਂ ਖਸਤਾ ਹਾਲਤ ਹੈ ਤੇ ਇਸ ਵੱਲ ਸਰਕਾਰ ਦੇ ਨੁਮਾਇੰਦੇ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਦਾ ਧਿਆਨ ਨਹੀਂ ਜਾ ਰਿਹਾ। ਉਹਨਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਤਹਿਸੀਲ ਕੰਪਲੈਕਸ ਵਿੱਚ ਆਪਣਾ ਕੰਮ ਕਰਵਾਉਣ ਆ ਰਹੇ ਲੋਕਾਂ ਦੀ ਸਹੂਲਤ ਲਈ ਇਸ ਚੀਜ਼ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਦੇਖ ਲਓ ਜੀ, ਅੱਜ ਕਚਹਿਰੀ ਜਦ ਦੀ ਭਗਵੰਤ ਮਾਨ ਸਰਕਾਰ ਆਈ ਹੈ, ਕਚਹਿਰੀ ਦਾ ਬਹੁਤ ਬੁਰਾ ਹਾਲ ਆ, ਕੋਈ ਸਾਫ ਸਫਾਈ ਨਹੀਂ। ਤੁਸੀਂ ਆ ਦੇਖ ਸਕਦੇ ਹੋ ਘਾਹ ਬੂਟੀਆਂ, ਆਹ ਦੇਖੋ ਗੰਦ ਜੀ।
ਹੂੰ। ਨਹੀਂ, ਜਿਹੜੇ ਲੋਕ ਜਿਹੜੇ ਆਉਂਦੇ ਉਹਨਾਂ ਦੀ ਸਹੂਲਤ ਲਈ ਇੱਥੇ ਬਾਥਰੂਮ ਵਗੈਰਾ ਬਣਾਏ ਗਏ ਸੀ, ਇਹਨਾਂ ਦੀ ਹਾਲਤ ਕਾਫੀ ਜ਼ਿਆਦਾ ਤਰਸਯੋਗ ਹੈ। ਕੀ ਕਹਿਣਾ ਚਾਹੁੰਦੇ ਤੁਸੀਂ?
ਬਾਥਰੂਮ ਦਾ ਵੀ ਬੁਰਾ ਹਾਲ ਹੈ ਸਰ, ਤੁਸੀਂ ਆ ਦੇਖ ਲਓ, ਤੁਹਾਡੇ ਸਾਹਮਣੇ ਆ।
ਹੂੰ। ਹੂੰ।
ਦੁਨੀਆ ਪਿੰਡਾਂ ਤੋਂ ਆ ਰਹੀ ਹੈ, ਸ਼ਹਿਰਾਂ ਤੋਂ, ਵਾਰਡਾਂ ਤੋਂ ਲੋਕੀ ਆ ਰਹੇ ਆ।
ਕੀ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਤੁਸੀਂ?
ਹੂੰ।
ਜੇ ਬਾਥਰੂਮ ਕਿਸੇ ਨੇ ਜਾਣਾ ਤਾਂ ਕਿੱਥੇ ਜਾਵੇ? ਬਣਿਆ ਆ ਪਰ ਸਾਫ ਸਫਾਈ ਹੈ ਨਹੀਂ ਕੋਈ, ਇਹਦੀ ਕੇਅਰ ਨਹੀਂ ਹੈ।
ਨਹੀਂ, ਖਾਸ ਕਰਕੇ ਖਾਸ ਕਰਕੇ ਲੇਡੀਜ਼ ਨੂੰ ਬਹੁਤ ਪ੍ਰੋਬਲਮ ਆ ਰਹੀ ਆ।
ਬਿ- ਬਿਲਕੁਲ ਜੀ, ਬੰਦਾ ਤਾਂ ਕਿਤੇ ਵੀ ਜਾ ਸਕਦਾ ਸਰ।
ਕਦੀ ਤੁਸੀਂ ਮੋਹਤਬਾਰ ਹੋਣ ਦੇ ਨਾਤੇ ਕਦੀ ਕਿਸੇ ਦੇ ਧਿਆਨ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ?
ਕਈ ਵਾਰ ਪ੍ਰਸ਼ਾਸਨ ਦੇ ਧਿਆਨ 'ਚ ਲਾਇਆ ਜੀ, ਧਿਆਨ 'ਚ ਤੇ ਤੇ ਮੈਜਿਸਟ੍ਰੇਟ ਸਾਹਿਬ, ਐਸਡੀਐਮ ਸਾਹਿਬ ਖੁਦ ਬਹਿ- ਬਹਿੰਦੇ ਆ, ਤਹਿਸੀਲਦਾਰ ਸਾਹਿਬ ਇੱਥੇ ਹੀ ਆ, ਨਾਲੇ ਆ ਤਹਿ- ਤਹਿਸੀਲਦਾਰ ਰਜਿਸਟਰੀਆਂ ਹੁੰਦੀਆਂ ਆ, ਉਹ ਰੋਜ਼ ਦੇਖਦੇ ਹੀ ਆ ਜੀ।
ਹੂੰ। ਹੂੰ। ਹੂੰ।
ਜਨਤਾ ਵੀ ਜਾ ਕੇ ਕਹਿੰਦੀ ਹੈ ਮੋਤਬਰ, ਕੋਈ ਸੁਣਵਾਈ ਹੈ ਨਹੀਂ।
ਕਦੀ ਸਰਕਾਰ ਦੇ ਧਿਆਨ 'ਚ ਲਿਆਂਦਾ ਹੋਵੇ?
ਸਰਕਾਰ ਦੇ ਵੀ ਧਿਆਨ 'ਚ ਹੈ ਜੀ।
ਕੀ ਮੰਗ ਕਰਦੇ ਜਿਹੜੇ ਇੰਨੇ ਮਾੜੇ ਹਾਲਾਤ ਹੋਏ ਪਏ ਇੱਥੇ, ਕੀ ਮੰਗ ਕਰਦੇ ਸਰਕਾਰ ਤੋਂ?
ਮੈਂ ਤਾਂ ਇਹੀ ਸਰਕਾਰ ਨੂੰ ਬੇਨਤੀ ਕਰੂੰਗਾ ਵੀ ਵੀ ਇਹ ਲੋਕਾਂ ਲਈ ਇਹ ਜੇ ਬਾਥਰੂਮ ਬਣਾਇਆ ਆ, ਇਹ 'ਚ ਸਿਰਫ ਹਾਥੀ ਬਣ ਕੇ ਰਹਿ ਗਿਆ ਹੈ ਜੀ, ਕੋਈ ਸਾਫ ਸਫਾਈ ਨਹੀਂ, ਕੋਈ ਕੇਅਰ ਨਹੀਂ ਇਹਦੀ।
ਹੂੰ।
ਇਹ ਕਰਾਇਆ ਜਾਵੇ, ਹੱਥ ਜੋੜ ਕੇ ਬੇਨਤੀ ਹੈ ਸਰਕਾਰ ਦੇ ਅੱਗੇ ਤੇ ਪ੍ਰਸ਼ਾਸਨ ਦੇ ਅੱਗੇ।
ਹਾਂਜੀ ਬਲਵੀਰ ਰਾਮ ਜੀ, ਕੀ ਮਾਮਲਾ ਕੀ ਆ ਇੱਥੇ ਜਿਹੜਾ ਅੱਜ ਕੰਪਲੈਕਸ ਦੇ ਬਾਹਰ ਜਿਹੜੇ ਬਾਥਰੂਮ ਬਣੇ?
ਹਾਂਜੀ, ਆਹ ਬਾਥਰੂਮ ਬਹੁਤ ਖਰਾਬ ਹੋਏ ਆ, ਬੜੀ ਪਰੇਸ਼ਾਨੀ ਆ।
ਹੂੰ।
ਹਾਂਜੀ।
ਅਤੇ ਇੱਥੇ ਲੋਕਲ ਹੈ ਜੀ, ਕੋਟਰਾਣੀ ਤੋਂ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਕੋਟਰਾਣੀ ਤੋਂ। ਤੇ ਕੀ
ਤੇ ਕੀ ਕਹਿਣਾ ਚਾਹੁੰਦੇ ਆ, ਲੋਕਾਂ ਦੀ ਸਹੂਲਤ ਲਈ ਇਹ ਬਾਥਰੂਮ ਬਣਾਏ ਗਏ ਸੀ, ਇਹਨਾਂ ਦੀ ਹਾਲਤ ਕਾਫੀ ਜ਼ਿਆਦਾ ਹੂੰ।
ਹਾਂ, ਸਹੂਲਤ ਵਾਸਤੇ ਹੋਣੇ ਚਾਹੀਦੇ, ਸਹੀ ਬਣੇ ਹੋਣੇ ਚਾਹੀਦੇ ਆ। ਬਹੁਤ ਹਾਲਤ ਖਰਾਬ ਹੈ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਬਸ ਇਹ ਸਹੀ ਹੋ ਜਾਵੇ ਬਸ।
ਹੂੰ। ਨਹੀਂ, ਪਿਛਲੇ ਕਿੰਨੇ ਸਮੇਂ ਤੋਂ ਇਹਨਾਂ ਦੀ ਹਾਲਤ ਇੱਦਾਂ ਹੀ ਆ?
ਬਹੁਤ ਚਿਰ ਤੋਂ ਆ ਜੀ।
ਹੂੰ। ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ?
ਹਾਂਜੀ, ਸਾਨੂੰ ਤਾਂ ਹੋ ਗਿਆ ਦਸ ਸਾਲ ਹੋ ਗਏ ਆਉਂਦੇ ਨੂੰ।
ਤੇ ਕਦੀ ਇੱਥੇ ਤੁਸੀਂ ਦੇਖਿਆ ਨਹੀਂ ਇੱਥੇ ਸਾਫ਼ ਸਫਾਈ?
ਨਹੀਂ ਨਹੀਂ ਨਹੀਂ, ਹੈ ਨਹੀਂ ਸਫਾਈ, ਗੰਦ ਖਾਨਾ ਜੀ।
ਤੇ ਕਦੀ ਕਿਸੇ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਹੋਵੇ ਮਾਮਲਾ, ਹਾਂ ਵੀ ਇੱਥੇ ਜਿੱਦਾਂ ਲੋੜਵੰਦ ਲੋਕ ਆਉਂਦੇ ਆ, ਲੇਡੀਜ਼ ਨੂੰ ਵੀ ਕਾਫੀ
ਕਦੀ
ਸਾਰੇ ਇੱਦਾਂ ਕਹਿ ਰਹੇ ਆ ਵੀ ਸਹੀ ਨਹੀਂ ਹੈਗਾ, ਤਾਂਹੀਓ ਬਾਹਰ ਬੰਦਾ ਉੱਧਰ ਉੱਧਰ ਕਰਦਾ ਬੰਦਾ
ਪ੍ਰੋਬਲਮ ਆ, ਜਿੱਦਾਂ ਲੋਕ ਹੁਣ ਖੁੱਲ੍ਹੇ ਦੇ ਵਿੱਚ ਬਾਥਰੂਮ ਵਗੈਰਾ ਕਰਨ ਨੂੰ ਮਜਬੂਰ ਆ,
ਚਲੋ ਬੰਦਾ ਲੈ-
ਹਾਂਜੀ ਹਾਂਜੀ।
ਤੇ ਕੀ ਇਹ ਜਿਹੜੀ ਬਿਲਡਿੰਗ ਬਣੀ ਆ ਵੀ ਕਿਉਂ ਨਹੀਂ ਇਹਦੀ ਰਿਪੇਅਰ ਕਦੀ ਨਹੀਂ ਕਿਸੇ ਨਾਲ ਗੱਲਬਾਤ ਕੀਤੀ?
ਨਹੀਂ ਕੀਤੀ ਨਹੀਂ ਗੱਲ, ਪਹਿਲਾਂ ਵੀ ਹੋਈ ਹੋਊਗੀ, ਪਤਾ ਨਹੀਂ ਇਹਦੇ ਬਾਰੇ।
ਉਧਰ ਦੂਸਰੇ ਪਾਸੇ ਭਾਜਪਾ ਦੇ ਸਾਬਕਾ ਮੇਅਰ ਅਰੁਣ ਖੋਸਲਾ ਨੇ ਦੱਸਿਆ ਕਿ ਇਸ ਤਹਿਸੀਲ ਵਿੱਚ ਐਸਡੀਐਮ, ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਦੇ ਦਫ਼ਤਰ ਵੀ ਹਨ, ਪਰ ਇੱਥੇ ਆਉਣ ਵਾਲੇ ਲੋਕਾਂ ਲਈ ਬਾਥਰੂਮ ਤੱਕ ਠੀਕ ਨਹੀਂ ਹਨ। ਖਾਸ ਤੌਰ ਤੇ ਮਹਿਲਾਵਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਉਨ੍ਹਾਂ ਕਿਹਾ ਕਿ ਆਪ ਸਰਕਾਰ ਵਾਅਦੇ ਤਾਂ ਵੱਡੇ ਵੱਡੇ ਕਰਦੀ ਹੈ, ਪਰ ਅਸਲੀਅਤ ਵਿੱਚ ਇਹ ਸਭ ਵਾਅਦੇ ਖੋਖਲੇ ਸਾਬਿਤ ਹੁੰਦੇ ਨੇ। ਉਨ੍ਹਾਂ ਕਿਹਾ ਕਿ ਅਗਰ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਬਾਥਰੂਮਾਂ ਦੀ ਹਾਲਤ ਨਾ ਸੁਧਾਰੀ ਗਈ ਤਾਂ ਭਾਜਪਾ ਆਪਣੇ ਤੌਰ ਤੇ ਵੱਡਾ ਸੰਘਰਸ਼ ਉਲੀਕੇਗੀ, ਜਿਸ ਦੀ ਜ਼ਿੰਮੇਵਾਰੀ ਮੌਜੂਦਾ ਸਰਕਾਰ ਦੀ ਹੋਵੇਗੀ।
ਤਹਿਸੀਲ ਕੋਰਟ ਦੇ ਵਿੱਚ ਜਿੱਥੇ ਤਹਿਸੀਲ ਦੇ ਨਾਇਬ ਸਾਹਿਬ, ਵੱਡੇ ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ, ਸੁਵਿਧਾ ਕੇਂਦਰ, ਸੁਵਿਧਾ ਕਾਹਦੀ ਆ ਲੋਕਾਂ ਨੂੰ ਦੁਵਿਧਾ। ਭੈਣਾਂ ਸਾਡੀਆਂ ਇੱਥੇ ਚੂੜੇ ਵਾਲੀਆਂ ਆਉਂਦੀਆਂ, ਆ ਕੇ ਕੀ ਕਹਿੰਦੀਆਂ, ਜੇ ਅਸੀਂ ਕਿਤੇ ਬਾਥਰੂਮ ਜਾਣਾ ਹੋਵੇ ਕਿੱਥੇ ਜਾ ਸਕਦੇ? ਇੰਨਾ ਹਾਲਤ ਇੱਥੇ ਮਾੜੀ ਆ ਸੁਵਿਧਾ ਕੇਂਦਰ ਦੇ ਨਾਲ ਬਾਥਰੂਮ ਦੀ। ਔਰ ਤਹਿਸੀਲ ਦੇ ਵਿੱਚ ਕਿੰਨਾ ਰਜਿਸਟਰੀਆਂ ਹੁੰਦੀਆਂ, ਕਿੰਨੀਆਂ ਐਨ ਆਰ ਆਈ ਭਰਾ ਆਉਂਦੇ ਆ, ਸਾਡੀਆਂ ਬੀਬੀਆਂ ਐਨ ਆਰ ਆਈ ਆਉਂਦੀਆਂ, ਉਹ ਇੱਥੇ ਆ ਕੇ ਪੁੱਛਦੀਆਂ ਰਹਿੰਦੀਆਂ ਵੀ ਇੱਥੇ ਬਾਥਰੂਮ ਕਿੱਥੇ ਆ। ਦੇਖੋ, ਸਰਕਾਰ ਬੜੇ ਬੜੇ ਵਾਅਦੇ ਕਰਦੀ ਆ, ਅਸੀਂ ਆਹ ਕਰ ਰਹੇ ਹਾਂ, ਕੀ ਕਰ ਰਹੇ ਇੱਥੇ? ਆਹ ਕਚਹਿਰੀਆਂ ਦੱਸੋ ਕੀ ਕੀਤਾ ਇਹਨਾਂ ਨੇ ਕਚਹਿਰੀਆਂ ਅਜੇ ਤੱਕ? ਹੈਂ, ਤੁਸੀਂ ਲੋਕਾਂ ਕੋਲ ਰੁਪਈਏ ਲੈਣ ਜੋਗੇ ਆ, ਰਜਿਸਟਰੀਆਂ ਕਰਾ ਲਓ, ਪੈਸੇ ਲੈ ਲਓ, ਹਰ ਚੀਜ਼ ਇੱਥੇ ਦੇਖੋ। ਸਾਂਝ ਕੇਂਦਰ ਅੰਦਰ ਭੈਣਾਂ ਕਿੰਨੀਆਂ, ਬੱਚੇ ਆਉਂਦੇ ਆ, ਹੈਂਡੀਕੈਪ ਅੱਖਾਂ ਤੋਂ ਉਹਨੇ ਜਿਹੜੇ ਵਿਚਾਰੇ, ਉਹ ਵੀ ਇੱਥੇ ਆ ਕੇ ਜਿਨ੍ਹਾਂ ਨੇ ਸਰਟੀਫਿਕੇਟ ਬਣਾਉਣੇ ਆ। ਇਹ ਗਰੀਬ ਜਨਤਾ, ਆਪ ਸਰਕਾਰ ਕੀ ਗਰੀਬਾਂ ਵਾਸਤੇ ਇੱਥੇ ਆ? ਭੈਣਾਂ ਬੈਠੀਆਂ ਸਵੇਰ ਦੀਆਂ ਆ ਕੇ, ਬਾਥਰੂਮ ਕਰਨ ਲਈ ਜਗ੍ਹਾ ਹੈ ਨਹੀਂ ਬੰਦਿਆਂ ਨੂੰ। ਐਨ ਆਰ ਆਈ ਆਉਂਦੇ ਆ, ਉਹ ਜਿਹੜੇ ਲੋਕੀ ਬਾਹਰ ਨਾਲ ਲੰਬੜਦਾਰ ਆਂਦਾ, ਪੰਚ ਆਂਦਾ, ਉਹ ਕਹਿੰਦਾ ਆਹ ਫਗਵਾੜੇ ਨਾਲ ਬੈਠਦੇ ਆ।
ਨਹੀਂ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕਦੀ ਧਿਆਨ ਦੇ ਵਿੱਚ ਲਿਆਂਦਾ ਇਹ ਸਾਰਾ ਮਾਮਲਾ ਜਿਹੜੀ ਹਾਲਤ ਵਿੱਚ?
ਤਹਿਸੀਲਦਾਰ, ਨਾਇਬ ਸਾਹਿਬ, ਮੈਂ ਬਹੁਤ ਵਾਰੀ ਲਿਆ ਚੁੱਕਾ, ਪਹਿਲੇ ਵੀ ਤਹਿਸੀਲਦਾਰ ਸਾਹਿਬ ਲਿ- ਲਿਆਂਦਾ ਸੀ, ਐਸਡੀਐਮ ਸਾਹਿਬ ਆ ਲਿਆਂਦਾ ਸੀ, ਇੰਦਰਪਾਲ ਸਿੰਘ ਜੀ ਐਸਡੀਐਮ ਸਾਹਿਬ ਜੀ, ਬੜੇ ਬੜੇ ਅਫਸਰਾਂ ਦੇ ਅ, ਧਿਆਨ ਚ ਲਿਆਂਦਾ, ਕੁਝ ਨਹੀਂ ਹੁੰਦਾ।
ਹੂੰ।
ਉਹ ਕਹਿੰਦੇ ਜੀ ਸਰਕਾਰ ਕੋਲ ਪੈਸੇ ਆ ਨਹੀਂ। ਦੇਖੋ, ਸਰਕਾਰ ਇੱਥੇ ਧਿਆਨ ਦੇਵੇ। ਪਹਿਲਾਂ ਇੱਥੇ ਕਮਿਸ਼ਨਰ ਏਡੀਸੀ ਵੀ ਲਾਇਆ ਸੀ ਕਮਿਸ਼ਨਰ, ਹੁਣ ਤਾਂ ਉਹ ਵੀ ਨਹੀਂ ਲੱਗ ਰਿਹਾ। ਕਿਹਨੂੰ ਕਹੀਏ, ਕੀ ਕੋ ਜਾ ਕੇ ਆਪਣਾ ਦੁੱਖੜਾ ਰੋਈਏ? ਜੇ ਅਫਸਰਾਂ ਦੇ ਧਿਆਨ ਚ ਲਿਆਉਂਦੇ ਆ, ਉਹ ਕਹਿੰਦੇ ਜੀ ਕਹਿ ਦਿੰਦੇ ਆ ਜੀ, ਉੱਪਰ ਭੇਜ ਦਿੰਦੇ ਆ। ਸਾਡੇ ਕਮਿਸ਼ਨਰ ਸਾਹਿਬ ਇੱਥੋਂ ਡੀਸੀ ਸਾਹਿਬ ਬਣ ਕੇ ਗਏ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਫਗਵਾੜੇ ਨੂੰ ਪਹਿਲ ਦੇ ਤੌਰ ਤੇ ਦਿਓ। ਜੇ ਨਾ ਇਹਨਾਂ ਨੇ ਕੀਤਾ, ਆਉਣ ਵਾਲੇ ਤਾਂ ਸਮੇਂ ਤੇ ਅਸੀਂ ਵੀ ਇੱਥੇ ਧਰਨਾ ਲਾਵਾਂਗੇ ਭਾਰਤੀ ਜਨਤਾ ਪਾਰਟੀ ਸਰਕਾਰ ਦੇ ਖਿਲਾਫ।